ਮਾਤਾ ਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾਰੇਵੇਂ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰੇਵੇਂ ਸੂਰਜਾ ਕਮੀਆਂ ਦੇ ਵੇੜੇ ਭਗਤ ਗਿਆਖੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਮਾਨਯੋਗ ਭਾਈ ਗੁਰਪ੍ਰੀਤ ਸਿੰਘ ਜੀ ਸੇਕੋ ਐਮ ਐਲ ਏ ਫੀਟਕੋਟ ਮਾਈਕਲ ਸਾਹਿਬ ਜੀ ਪਰਮਾਰ ਜੀ ਬਾਕੀ ਹਾਜ਼ਰਦਾਰ ਸਹਿਬਾਨ ਤੇ ਤੇਲਵਾ ਪਿੰਡ ਦੇ ਸੂਝਵਾਨ ਸਾਥੀਓ ਬਜ਼ੁਰਗੋ ਮਾਤਾਓ ਭੈਣੋ ਤੇ ਬੱਚਿਓ ਸੋ ਮੈਨੂੰ ਬੜਾ ਮਾਣ ਹੈ ਕਿ ਮੈਨੂੰ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਬਾਬਾ ਫਰੀਦ ਦੀ ਧਰਤੀ ਤੋਂ ਟਿਕ ਦੇ ਕੇ ਨਿਵਾਸਿਆ ਸੋ ਮੈਂ ਸਮੁਦਾਇਆ ਕੇ ਪਹਿਲੀ ਜਿੱਤ ਹੈ ਮੇਰੀ ਇਹ ਹੀ ਹੈ ਕਿ ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਮਿਲੇ। ਬਾਕੀ ਜਿਨੇ ਵੀ ਐਮਐਲਏ ਸਾਹਿਬਾਨ ਨੇ ਪਿੰਡ-ਪਿੰਡ ਜਾ ਕੇ ਦੇਖਿਆ ਇਹਨਾਂ ਦੇ ਹਲਕਿਆਂ 'ਚ ਜਾ ਕੇ ਦੇਖਿਆ ਇਹਨਾਂ ਮਾਨ ਸਤਕਾਰ ਮਿਲ ਰਿਹਾ ਹੈ। ਇਹਨਾਂ ਵਧੀਆ ਕੰਮ ਕਰ ਰਹੇ ਨੇ। ਜਿਨੇ ਵਲੰਟੀਅਰ ਸਾਹਿਬਾਨ ਨੇ ਉਹ ਵੀ ਖੁਸ਼ ਨੇ, ਲੋਕ ਵੀ ਖੁਸ਼ ਨੇ। ਕਿਉਂਕਿ ਮਾਨ ਸਾਹਿਬ ਨੇ ਜੋ ਵਾਅਦੇ ਕੀਤੇ ਸੀ ਜਿਵੇਂ ਬਿਜਲੀ ਬਿੱਲ ਕਿਸੇ ਗਰੀਬ ਤੋਂ ਜਾ ਕੇ ਬੱਚੋ ਕੇ 5-6000 ਜਿਹਦਾ ਜਬਿਲੀ ਦਾ ਬਿੱਲ ਨਹੀਂ ਆਉਂਦਾ ਤੇ ਉਹ 5-6000 ਦਾ ਹੋਰ ਕੋਈ ਕੰਮ ਦਦਾ ਕਰ ਲੈਂਦਾ ਹੋਰ ਕਿਤੇ ਉਹ ਪੈਸਾ ਵਰਤ ਲੈਂਦਾ ਜੇ ਪੰਜਾਬ ਦੇ ਜੇ ਪਾਣੀਆਂ ਦੀ ਗੱਲ ਕਰੀਏ ਪਿਛਲੇ ਕਿੰਨੇ ਦਹਾਕਿਆਂ ਤੋਂ ਬਾਕੀ ਪਾਰਟੀਆਂ ਪੰਜਾਬ ਦੇ ਉੱਤੇ ਰਾਜ ਕਰ ਰਹੀਆਂ ਸੀ ਕਿਸੇ ਨੇ ਪਾਣੀਆਂ ਬਾਰੇ ਨਹੀਂ ਸੋਚਿਆ ਕਿਉਂਕਿ ਪੰਜਾਬ ਦਾ ਪਾਣੀ ਪੰਜਾਬ ਦੀ ਧਰਤੀ ਦਾ ਖੇਡਲਾ ਪਾਣੀ ਥੱਲੇ ਦੀ ਥੱਲੇ ਹੁੰਦਾ ਜਾ ਰਿਹਾ ਹੈ ਔਰ ਪਾਣੀ ਖਤਮ ਹੋਣ ਦੇ ਕਾਰਨ ਤੇ ਹੈ ਕਿਸੇ ਨੂੰ ਇਹ ਫਿਕਰ ਨਹੀਂ ਸੀ ਇਹ ਫਿਕਰ ਸਰਦਾਰ ਪੂਰ ਸਿੰਘ ਮਾਨ ਨੇ ਕੀਤਾ ਉਹ ਮਾਲਵਾ ਨਹਿਰ ਜਿਹੜੀ ਨਿਕਲ ਰਹੀ ਹੈ ਉਹਦੇ ਨਾਲ ਕਿਸਾਨਾਂ ਨੂੰ ਤਾਂ ਫਾਇਦਾ ਹੋਊਗਾ ਹੀ ਸਾਡੇ ਪੰਜਾਬ ਨੂੰ ਵੀ ਫਾਇਦਾ ਹੋਊਗਾ ਤੇ ਬਿਜਲੀ ਵੀ ਬਚੂਗੀ ਤੇ ਧਰਤੀ ਹੇਠਲਾ ਪਾਣੀ ਵੀ ਬਚੂਗਾ ਘੱਟ ਤੋਂ ਘੱਟ 4 ਤੋਂ 5 ਲੱਖ ਦੇ ਦਰਮਿਆਨ ਮੇਰਾ ਖਿਆਲ ਹੈ ਵੀ ਟੂਬਲ ਬੰਦ ਹੋ ਜਾਣਗੇ ਜਿਹੜਾ ਨਹਿਰੀ ਪਾਣੀ ਹੈ ਸਾਡੀਆਂ ਫਸਲਾਂ ਲਈ ਵੀ ਵਧੀਆ ਸਾਡੀ ਧਰਤੀ ਲਈ ਵੀ ਵਧੀਆ ਹੋਰ ਕਿਸੇ ਵੀ ਪਾਰਟੀ ਨੇ ਇਹਦੇ ਬਾਰੇ ਸੋਚਿਆ ਨਹੀਂ ਇਹ ਸਰਦਾਰ ਭਗਵੰਤ ਸਿੰਘ ਮਾਨ ਹੀ ਹੈ ਜਿਹੜਾ ਅਸਲੀ ਲੋਕ ਨeta ਕਿਉਂਕਿ ਮੈਂ ਮਾਨ ਸਾਹਿਬ ਨੂੰ ਬਚਪਨ ਤੋਂ ਜਾਣਦਾ ਸੀ ਬਚਪਨ ਤੋਂ ਇਕੱਠੇ ਆ ਜਦੋਂ ਉਹ ਕੈਸਟਾਂ ਦੇ ਜ਼ਰੀਏ ਆਪਣੀਆਂ ਫਿਲਮਾਂ ਦੇ ਜ਼ਰੀਏ ਸਕਿੱਟਾਂ ਦੇ ਜ਼ਰੀਏ ਪੰਜਾਬ ਦਾ ਦਰਦ ਬਿਆਨ ਕਰਦੇ ਸੀ ਉਦੋਂ ਤੋਂ ਹੀ ਤੁਸੀਂ ਚਾਹੇ ਕਦੇ ਮੌਕਾ ਮਿਲੇ ਤਾਂ ਪੁੱਛਿਓ ਮਹਿਮਾਨ ਸਾਹਿਬ ਨੂੰ ਅੱਜ ਤੋਂ 30 ਸਾਲ ਪਹਿਲਾਂ ਕਹਤਾ ਸੀ ਕਿ ਮਾਨ ਸਾਹਿਬ ਇੱਕ ਦਿਨ ਬਹੁਤ ਵੱਡੇ ਲੀਡਰ ਬਣੋਗੇ ਤੇ ਉਹ ਗੱਲਾਂ ਦਾ ਸੱਚ ਹੋਈ ਹੈ ਤੇ ਲੀਡਰ ਵੀ ਲੋਕਾਂ ਦਾ ਹਰਮਨ ਪਿਆਰਾ ਲੀਡਰ ਬਣਿਆ ਉਹ ਐਸੇ ਕਰਕੇ ਕਿਉਂਕਿ ਬਾਕੀ ਪਾਰਟੀਆਂ ਦੇ ਜੋ ਵੀ ਨੁਮਾਇंदे ਹੁੰਦੇ ਸੀ ਉਹ ਪੋਸਟ ਦਾ ਪੋਸਟ ਚੱਲੇ ਆ ਰਹੇ ਸੀ ਜੇ ਕਿਸੇ ਦਾ ਦਾਦਾ ਕੋਈ ਮੰਤਰੀ ਸੀ ਤਾਂ ਅੱਗੇ ਪੋਤਾ ਵੀ ਮੰਤਰੀ ਹੈ ਜਾਂ ਅੱਗੇ ਪਰਪੋਤਾ ਵੀ ਮੰਤਰੀ ਹੈ ਤੇ ਪਹਿਲੀ ਵਾਰ ਹੋਇਆ ਹੈ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆਮ ਆਦਮੀ ਪਾਰਟੀ ਆਈ ਉਦੋਂ ਆਮ ਲੋਕਾਂ ਨੂੰ ਇਹ ਦਿਜਾ ਕਿ ਕਿ ਆਮ ਘਰ ਦਾ ਮੁੰਡਾ ਵੀ ਕੋਈ ਲੀਡਰ ਹੋ ਸਕਦਾ ਹੈ ਕੋਈ ਪ੍ਰਧਾਨ ਹੋ ਸਕਦਾ ਕੋਈ ਐਮਐਲਏ ਹੋ ਸਕਦਾ ਕੋਈ ਮੰਤਰੀ ਹੋ ਸਕਦਾ ਸੋ ਮੈਂ ਜੇ ਆਪਣੇ ਆਪ ਤੇ ਲਾ ਕੇ ਦੇਖਾਂ ਜਿਸ ਘਰ ਨੂੰ ਜਾਂ ਜਿਸ ਪਿੰਡ ਨੂੰ ਮੈਂ ਬਲਾਉਂ ਕਰਦਾ ਜਿਹੜੇ ਜਹਲਾਤਾ ਨੂੰ ਮੈਂ ਬਲਾਉਂ ਕਰਦਾ ਸੀ ਮੈਂ ਤਾਂ ਕਦੇ ਇਹ ਵੀ ਨਹੀਂ ਸੋਚਿਆ ਸੀ ਕਿ ਕੋਈ ਮੈਂ ਪੰਚਾਇਤ ਮੈਂਬਰ ਦੀ ਵੀ ਚੋਣ ਲੜ ਲੂੰਗਾ ਐਸੇ ਕਰਕੇ ਸੰਭਵ ਹੋਇਆ ਹੈ ਕਿ ਇੱਕ ਇਮਾਨਦਾਰ ਪਾਰਟੀ ਆਈ ਆਮ ਆਦਮੀ ਪਾਰਟੀ ਸਰਦਾਰ ਭਗਵਾਨ ਸਿੰਘ ਮਾਨ ਦੀ ਗਵਾਹੀ ਹੈ ਪੰਜਾਬ ਤੇ ਪੂਰੇ ਭਾਰਤ ਦੀ ਗਵਾਹੀ ਦੇ ਕਰ ਰਹੇ ਕੇਜਰੀਵਾਲ ਸਾਹਿਬ ਉਹਨਾਂ ਦੀ ਸੋਚ ਇਹ ਲੈ ਕੇ ਕਿ ਹਰ ਇੱਕ ਬੰਦੇ ਨੂੰ ਹਰ ਇੱਕ ਨਾਗਰਿਕ ਨੂੰ ਹੱਕ ਹੈ ਕਿ ਉਹ ਆਪਣੇ ਲੋਕਾਂ ਦੀ ਗੱਲ ਕਰ ਸਕੇ ਸੋ ਦੋਸਤੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਵੀ ਇੱਥੇ ਤੁਸੀਂ ਬੈਠੇ ਸੁਣ ਰਹੇ ਹੋ ਕਿ ਆਪ ਤੁਸੀਂ ਬੇਸ਼ੱਕ ਜਿਹੜੀਆਂ ਪੁਰਾਣੀਆਂ ਪਾਰਟੀਆਂ ਤੁਸੀਂ ਦੇਖਦੇ ਜੋ ਬੇਸ਼ੱਕ ਵੋਟ ਨਾ ਪਾਇਓ ਜੇ 70 ਸਾਲਾਂ ਨੇ ਕੰਮ ਦੇਖ ਲਓ ਤੇ ਇੱਕ ਦੋ ਸਾਲਾਂ ਦੇ ਕੰਮ ਦੇਖ ਲਓ ਜਿਹੜੀ ਪਾਰਟੀ ਤੁਹਾਨੂੰ ਵਧੀਆ ਲੱਗੀ ਜਿਹੜੀ ਪਾਰਟੀ ਨੇ ਥੋੜਾ ਲਈ ਕੰਮ ਕੀਤੇ ਐ ਉਹਨੂੰ ਵੋਟ ਪਾ ਦਿਓ ਜਿਹੜੀ ਨੇ ਨਹੀਂ ਕੀਤੇ ਬੇਸ਼ੱਕ ਨਾ ਪਾਇਓ ਇਹ ਕਹਿਣਾ ਬਹੁਤ ਜਿਗਰੇ ਦੀ ਗੱਲ ਹੁੰਦੀ ਐ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਇਹੀ ਗੱਲ ਕਹੀ ਐ ਕਿ ਤੁਸੀਂ ਦੇਖ ਲਓ ਕਿ ਜੇ ਅਸੀਂ ਕੰਮ ਕੀਤਾ ਤਾਂ ਬੋਧਾ ਪਾ ਦਿਓ ਜੋ ਨਹੀਂ ਕੀਤਾ ਦਾਨਾ ਨਾ ਪਾਇਓ ਵੈਸੇ ਭਗਵਾਨ ਸਿੰਘ ਮਾਨ ਨੇ ਕਹਿਆ ਸੀ ਕਿ 5 ਸਾਲ ਬਾਅਦ ਤੁਹਾਡੇ ਤੋਂ ਵੋਟ ਮੰਗਣੀ ਨਹੀਂ ਆ ਕੇ ਪਿੰਡ-ਪਿੰਡ ਦਾ ਸ਼ਹਿਰ-ਸ਼ਹਿਰ ਤੁਹਾਡੇ ਤੋਂ ਕਹਿਣਾ ਨਹੀਂ ਕਿ ਵੋਟਾਂ ਦਿਓ ਜੇ ਤੁਹਾਨੂੰ ਕੰਮ ਚੰਗੇ ਲੱਗੇ ਤਾਂ ਵੋਟਾਂ ਪਾ ਦਿਓ ਜੇ ਨਹੀਂ ਕੰਮ ਚੰਗੇ ਤਾਂ ਬੇਦੇਸ਼ਕ ਨਾ ਪਾਓ ਖੁਦ ਦੋਸਤੋ ਬਾਕੀ ਤੁਸੀਂ ਨੈਸ਼ਨਲ ਪੱਧਰ ਤੇ ਦੇਖ ਹੀ ਲਿਆ ਕਿ ਸਾਡੀਆਂ ਸਰਕਾਰਾਂ ਜਿਹੜੇ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੂੰ ਦੁਬਾਰਾ ਰਹੀਆਂ ਨੇ ਸ਼੍ਰੀ ਕੇਂਦਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਕਿਉਂ ਬੰਦ ਕਰ ਦਿੱਤਾ ਗਿਆ ਕੋਈ ਸਾਡੇ ਖਿਲਾਫ ਕੋਈ ਆਵਾਜ਼ ਠਾਉਣ ਵਾਲਾ ਨਾ ਰਹੇ ਲੋਕਤੰਤਰ ਦਾ ਗਲਾ ਘੁੱਟ ਰਹੇ ਨੇ ਇਹ ਲੋਕ ਮੇਰੀ ਗੱਲ ਯਾਦ ਰੱਖਿਓ ਜੇ ਕਿਤੇ ਐਤ ਕੀ ਵੀ ਭਾਜੀ ਆ ਗਈ ਤਾਂ ਮੁਰਤੇ ਵੋਟਾਂ ਨਹੀਂ ਪੈਣੀਆਂ ਡਾਂਗ ਨਾਲ ਰਾਜ ਕਰਨਗੇ ਤੁਹਾਡੇ ਤੇ ਜਿਹੜੇ ਮਰਜ਼ੀ ਕਾਨੂੰਨ ਬਣਾਏਗਾ ਜਿਹੜੇ ਮਰਜ਼ੀ ਤੁਹਾਡੇ ਤੇ ਜਿਵੇਂ ਮਰਜ਼ੀ ਹਰ ਇੱਕ ਚੀਜ਼ ਤੁਹਾਡੇ ਤੇ ਫੁੱਪੀ ਜਾਊਗੀ ਤੁਸੀਂ ਉਹਦਾ ਵਿਰੋਧ ਵੀ ਨਹੀਂ ਕਰ ਸਕਦੇ ਇਹੋ ਜਿਹੇ ਕਾਨੂੰਨ ਪਾਸ ਕਰ ਦੇਣਗੇ ਖੋ ਦੇਖੋ ਜੇ ਲੋਕ